ਇਹ ਹੈ ਪੰਜਾਬ ਦੇ ਕਿਸਾਨ ਦਾ ਅੰਦੋਲਨ ਰੂਪੀ ਰੱਥ। ਦਿਨ ਵੀ ਇੱਥੇ ਕੱਟਦੇ ਨੇ, ਠੰਡੀਆਂ ਰਾਤਾਂ ਵੀ। ਪੂਰਾ ਘਰ ਕਿਸਾਨ ਇਸੇ ਤਰੀਕੇ ਨਾਲ ਆਪਣੇ ਨਾਲ ਚੱਕੀ ਫਿਰ ਰਹੇ ਨੇ ਖੇਤੀ ਕਾਨੂੰਨ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ। ਇਹ ਬਜ਼ੁਰਗ ਕਿਸਾਨ ਨੇ, 70-80 ਸਾਲ ਇਹਨਾਂ ਦੀ ਤਕਰੀਬਨ ਉਮਰ ਹੋਵੇਗੀ। ਇਸ ਉਮਰ ਦੇ ਵਿੱਚ ਬੰਦਾ ਇਨਸਾਨ ਘਰ ਦੇ ਵਿੱਚ ਆਰਾਮ ਕਰਦਾ ਹੈ, ਪਰ ਆਰਾਮ ਕਰਨ ਦੀ ਉਮਰ ਦੇ ਵਿੱਚ ਇਸ ਤਰੀਕੇ ਨਾਲ ਇਹਨੇ ਠੰਡੇ ਦਿਨਾਂ ਦੇ ਵਿੱਚ ਇਸੇ ਤਰੀਕੇ ਨਾਲ ਡਟੇ ਹੋਏ ਨੇ। ਕੱਲ ਠੰਡ ਕਾਫੀ ਵੱਧ ਗਈ ਸੀ ਤੇ ਕਿਵੇਂ ਗੁਜ਼ਾਰਾ ਹੋਇਆ ਫਿਰ?
ਬਹੁਤ ਔਖੇ ਭਾਰੀ ਕੱਟੇ ਨੇ ਭਾਈ, ਵੀ ਦਿਨ ਵੀ ਰਾਤ ਇੱਥੇ ਬਹੁਤ ਔਖੇ ਕੱਟੀ ਆ ਰਾਤ ਤੇ ਕੰਮੀ ਚੜੀ ਰਹੀ ਹੈ। ਅਸੀਂ ਮੋਦੀ ਦੇ ਬਰਖਲਾਫ, ਜਿਹੜੇ ਉਹ ਕਾਲੇ ਕਾਨੂੰਨ ਲੈ ਕੇ ਆਇਆ, ਅਸੀਂ ਉਹਦੇ ਬਰਖਲਾਫ ਇੱਥੇ ਰਾਤਾਂ ਕਰਦੇ ਹਾਂ ਵੀ ਸਾਨੂੰ ਰਾਹ 'ਚ।
ਰਾਤੀ ਇੱਕ ਵਾਰੀ ਮਨ ਚ ਨਹੀਂ ਆਇਆ ਕਿ ਬਈ ਕਿਉਂ ਇੱਥੇ ਰਹਿਣਾ ਹੈ, ਘਰ ਚਲੇ ਜਾਂਦੇ ਆ?
ਉਹ ਵੀ ਆਈ ਬਈ, ਉਹ ਵੀ ਉਹਦੇ ਖਾਤਰ ਵੀ ਰਾਤ ਨੂੰ ਸਾਨੂੰ ਸੁਪਨੇ ਵਾਂਗੂ ਇਹ ਦਿਖਾਈ ਦਿੱਤਾ ਵੀ ਜੇ ਮੋਦੀ ਸਰਕਾਰ ਨੇ ਸਾਡੇ 'ਤੇ ਕਾਲੇ ਕਾਨੂੰਨ ਮੜ੍ਹੇ, ਉਹਦੀ ਖਾਤਰ ਅਸੀਂ ਇੱਥੇ ਕੰਮਾਂ ਲੱਗ ਰਹੇ ਹਾਂ।
ਹਾਂ, ਅੱਛਾ।
ਹਾਂ, ਉਦੋਂ ਬਾਅਦ ਜਿਹੜੇ ਤਿੰਨ ਐਕਸੀਡੈਂਟ ਲੈ ਕੇ ਆਇਆ, ਉਹਦੇ ਬਰਖਲਾਫ ਅਸੀਂ ਇਹਦਾ ਬਹੁਤ ਵਿਰੋਧ ਕਰਦੇ ਹਾਂ। ਵਿਰੋਧ ਕਰਨ ਤੋਂ ਬਾਅਦ ਵੀ ਅਸੀਂ ਸਰਕਾਰ ਨੇ ਰਾਹ 'ਚ ਰੋਕੇ ਨਹੀਂ, ਅਸੀਂ ਦਿੱਲੀ ਦੇ ਆਲੇ ਦੁਆਲੇ ਗੇੜੇ ਦਿੰਦੇ।
ਹਰਿਆਣਾ ਸਰਕਾਰ ਨੇ ਬੜੀ ਤਿਆਰੀ ਕੀਤੀ ਹੋਈ ਹੈ ਤੁਹਾਨੂੰ ਰੋਕਣ ਲਈ।
ਹਾਂ, ਰੋਕਣ ਲਈ ਹਰਿਆਣਾ ਸਰਕਾਰ ਦੀ ਬਹੁਤ ਜ਼ਿੰਮੇਵਾਰੀ ਨਾਲ ਅਸੀਂ ਰੋਕੇ ਹਾਂ, ਬਹੁਤ ਔਖੇ ਭਾਰੀ ਹੋਏ ਹਾਂ। ਆਪ 'ਚ ਲਾਠੀ ਚਾਰਜ ਵੀ ਸਹੀ ਤਿਆਰ ਚੱਲਿਆ ਅਸੀਂ।
ਬਿਲਕੁਲ, ਹਰਿਆਣਾ ਸਰਕਾਰ ਵਾਰ-ਵਾਰ ਅਨਾਉਂਸਮੈਂਟ ਕਰ ਰਹੀ ਹੈ, ਅਗਰ ਕਾਨੂੰਨ ਵਿਵਸਥਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਬਲ ਦਾ ਪ੍ਰਯੋਗ ਵੀ ਕੀਤਾ ਜਾ ਸਕਦਾ। ਵਾਰ-ਵਾਰ ਅਨਾਉਂਸਮੈਂਟ ਕੱਲ ਹੋ ਰਹੀਆਂ ਸੀ। ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮੈਡਮ ਜਰਨੈਲ ਸਿੰਘ, ਖੜਿਆਲ ਕਾਈ, ਜ਼ਿਲ੍ਹਾ ਸੰਗਰੂਰ ਚੋਂ ਪ੍ਰੈਸ ਸਕੱਤਰ। ਜੋ ਖੱਟਰ ਸਰਕਾਰ ਹੈ ਸਾਡੇ ਨਾਲ ਕਰ ਰਹੀ ਹੈਗੀ ਇਹ ਮਤਰੇਈ ਮਾਂ ਵਾਲਾ, ਇਹ ਇੰਨਾ ਬੈਰੀਕੇਡ ਮਜ਼ਬੂਤ ਕਰ ਰੱਖੇ ਨੇ, ਇੰਨੀ ਪਾਕਿਸਤਾਨ ਦੇ ਬਾਰਡਰ ਤੇ ਨੇ ਕੰਡਿਆਲੀ ਤਾਰ, ਜੋ ਬਾਰਡਰ ਤੇ ਕੰਡਿਆਲੀ ਤਾਰ ਹੈ ਉਹ ਬੈਰੀਕੇਡਾਂ ਤੇ ਲਾ ਰੱਖੀ ਹੈ। ਕਿਲੋ 1.5 ਕਿਲੋਮੀਟਰ 'ਚ ਮਤਲਬ ਪੱਥਰ ਸਿੱਟੇ ਹੋਏ ਨੇ, ਜਿਵੇਂ ਕਿ ਅਸੀਂ ਪਾਕਿਸਤਾਨੀ ਹੁੰਨੇ ਆ। ਸਾਡੇ ਨਾਲ ਬਹੁਤ ਸਲੂਕ ਗਲਤ ਵਰਤ ਰਹੀ ਹੈ ਖੱਟਰ ਦੀ ਸਰਕਾਰ ਹੈ ਜਿਹੜੀ ਭਾਜਪਾ ਦੀ। ਮੋਦੀ ਸਰਕਾਰ ਦਾ ਬੱਚੇ ਬੱਚੇ ਨੂੰ ਪਤਾ ਹੈ। ਅੱਜ ਰੇਹ ਰੋਕ ਰੱਖਿਆ ਹੈ। ਸਾਡੇ ਬੱਚੇ ਸਾਨੂੰ ਕਹਿੰਦੇ ਵੀ ਪਾਪੇ ਜਾਓ, ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਹੋ ਸਕਦੀਆਂ ਨੇ, ਤੁਸੀਂ ਜਾਓ। ਪਰ ਸਾਨੂੰ ਰਾਤ ਪਤਾ ਹੈਗਾ, ਇਹ ਤਾਂ ਮਤਲਬ ਗਰਮ ਕਮਰਿਆਂ 'ਚ ਪੈ ਗਏ, ਅਸੀਂ ਠੁਰ ਠੁਰ ਕੰਬਦੇ ਰਹੇ, ਸਾਰੀ ਰਾਤ ਭਿੱਜ ਗਏ। ਮਾੜਾ ਜਿਹਾ ਕੈਮਰਾ ਜੇ ਦਿਖਾਓ, ਸਾਡੇ ਗੱਦੇ ਕੰਬਲਾਂ ਸਾਰੇ ਭਿੱਜੇ ਪਏ ਨੇ। ਸਾਨੂੰ ਇਹ ਪਤਾ ਸੀ ਜਿਹੜੀ ਰਾਤ ਰਾਤ ਕੱਟੀ ਹੈ, ਬਹੁਤ ਮੁਸ਼ਕਲ ਦੀ ਰਾਤ ਕੱਟੀ ਹੈਗੀ।
ਬਿਲਕੁਲ, ਮੌਸਮ ਦੀ ਮਾਰ ਤਾਂ ਸਭ ਤੋਂ ਜ਼ਿਆਦਾ ਕਿਸਾਨ ਤੇ ਪੈਂਦੀ, ਉਹ ਬਾਖੂਬੀ ਜਾਣਦਾ ਹੈ। ਕਦੀ ਫਸਲਾਂ ਖਰਾਬ ਹੋ ਜਾਂਦੀਆਂ ਨਾ, ਡੋਬਾ ਹੋ ਜਾਂਦਾ ਹੈ, ਕਦੀ ਸੋਕਾ ਹੋ ਜਾਂਦਾ ਹੈ ਫਸਲਾਂ ਨੂੰ। ਸੋ ਇਹ ਵੀ ਮਾਰ ਇਸ ਅੰਦੋਲਨ ਦੇ ਵਿੱਚ ਕਾਫੀ ਔਖੀ ਹੈ। ਇਸ ਉਮਰ ਦੇ ਵਿੱਚ ਤਾਂ ਬੰਦਾ ਆਰਾਮ ਕਰਦਾ ਹੈ ਘਰ ਦੇ ਵਿੱਚ, ਪੋਤੇ ਪੋਤਰੀਆਂ ਦਾ ਸੁੱਖ ਮਾਣਦਾ ਹੈ। ਹੁਣ ਇੱਥੇ ਬਾਹਰ ਘਰ ਆਏ ਹੋ ਤੁਸੀਂ, ਕੀ ਨਾਮ ਹੈ ਤੁਹਾਡਾ?
ਲਾਭ ਸਿੰਘ ਜੀ, ਪਿੰਡ ਚੱਠਾ ਨਹੇੜਾ।
ਤੇ ਅਸੀਂ ਮੋਦੀ ਸਰਕਾਰ ਦੇ ਖਿਲਾਫ ਬੈਠੇ ਹਾਂ ਜੀ। ਦਿਨ ਰਾਤ ਇੱਕ ਰੱਖਾਂਗੇ, ਜਿੰਨਾ ਵੀ ਚਿਰ ਚੱਲੂ ਸੰਘਰਸ਼ ਓਨਾ ਚਿਰ ਅਸੀਂ ਤੇ ਇੱਥੇ ਹੀ ਬੈਠਾਂਗੇ। ਇੱਥੇ ਹੀ ਸਾਡੇ ਕਮਰੇ ਨੇ, ਇਹੀ ਸਾਡਾ ਘਰ ਹੈ, ਇਹੀ ਸਾਡੇ ਕੋਠੀਆਂ ਨੇ, ਇੱਥੇ ਹੀ ਰਹਾਂਗੇ ਜੀ ਅਸੀਂ।
ਕਾਫੀ ਮੁਸ਼ਕਿਲ ਹੁੰਦਾ ਹੈ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਪੂਰਾ ਸਿੰਘ ਆ ਜੀ।
ਕਿਵੇਂ ਇੱਥੇ ਰਾਤ ਕਿਵੇਂ ਗੁਜ਼ਾਰੀ ਫਿਰ?
ਰਾਤ ਬਹੁਤ ਔਖੀ ਗੁਜ਼ਾਰੀ ਆ ਜੀ, ਸਾਰੀ ਰਾਤ ਕਣੀਆਂ ਪਈਆਂ ਨੇ, ਪਿੰਡੇ ਭਿੱਜ ਗਏ, ਠੁਰ ਠੁਰ ਕਰਦੇ ਰਹਾਂਗੇ, ਬਹੁਤ ਔਖੇ ਹੋਵਾਂਗੇ ਜਿੰਨਾ ਵੀ ਕਹਿ ਦੋ।
ਤੇ ਬਿਲਕੁਲ ਇਹ ਕਿਸਾਨ ਹੀ ਜਾਣਦੇ ਨੇ ਕਿਵੇਂ ਇਹਨਾਂ ਨੇ ਇੱਥੇ ਰਾਤ ਗੁਜ਼ਾਰੀ ਹੈ ਤੇ ਹੋਰ ਪਤਾ ਨਹੀਂ ਕਿੰਨੀਆਂ ਰਾਤਾਂ, ਕਿੰਨੇ ਦਿਨ ਇੱਥੇ ਗੁਜ਼ਾਰਨ ਦੀ ਤਿਆਰੀ ਕਰੀ ਬੈਠੇ ਨੇ। ਕਹਿ ਰਹੇ ਨੇ ਖੇਤੀ ਕਾਨੂੰਨ ਰੱਦ ਕਰਵਾਉਣੇ। ਕਿ ਮੈਂ ਦੱਸਦਾ, ਇੱਥੇ ਗੱਦੇ ਨੇ, ਹੇਠਾਂ ਪਰਾਲੀ ਹੈ, ਪਲੀਆਂ ਪਾਈਆਂ ਹੋਈਆਂ ਨੇ, ਪਰ ਰਾਤੀ ਜਦੋਂ ਮੀਂਹ ਪਿਆ, ਇਹ ਵਾਟਰਪ੍ਰੂਫ ਕਹਿਣ ਨੂੰ ਇਹ ਛੱਤ ਹੈ, ਪਰ ਇਹ ਭਿੱਜ ਗਏ ਇਹਨਾਂ ਦੇ ਗੱਦੇ। ਹੁਣ ਪਤਾ ਨਹੀਂ ਅੱਜ ਸਿੱਲੇ ਗੱਦਿਆਂ ਤੇ ਰਾਤ ਗੁਜ਼ਾਰਨੀ ਹੈ ਕਿਵੇਂ। ਬੜਾ ਔਖਾ ਹੁੰਦਾ ਹੈ ਇਸ ਉਮਰ ਦੇ ਵਿੱਚ ਸੰਘਰਸ਼, ਅੰਦੋਲਨ ਕਰਨਾ, ਪਰ ਸੱਚਮੁੱਚ ਪੰਜਾਬ ਦੇ ਕਿਸਾਨਾਂ ਦਾ ਹੌਸਲਾ, ਜਜ਼ਬਾ, ਜੋਸ਼ ਵੇਖਣ ਲਾਇਕ ਹੈ। ਕੈਮਰਾ ਪਰਸਨ ਮਿਹਰਬਾਨ ਸਿੰਘ ਦੇ ਨਾਲ ਮੈਂ ਅਰਸ਼ਦੀਪ ਕੌਰ।